ਜਦੋਂ ਬੱਦਲ ਆਉਂਦਾ ਅਸੀਂ ਉਦੋਂ ਹੀ ਭੱਜ ਕੇ ਆਉਣੇ ਵੀ ਪਾਣੀ ਸੇਮ ਨਾਲਾ ਨਾ ਟੁੱਟ ਜੇ, ਸੇਮ ਨਾਲਾ ਨਾ ਟੁੱਟ ਜੇ, ਝੋਨਾ ਡੁੱਬ ਜਾਂਦਾ। ਬਾਰਾਂ ਨੌ ਸੌ ਕਿੱਲੇ ਦਾ ਵਾਹਣ ਆ ਉੱਥੇ, ਨੌ ਸੌ ਕਿੱਲਾ ਸਾਰਾ ਇੱਕ ਹੋ ਜਾਂਦਾ ਪਾਣੀ।
ਅੱਛਾ,
ਅਸੀਂ ਤਾਂ ਜੀ ਇੱਥੋਂ ਗਏ ਸੀ ਨਹਿਰ ਮਹਿਕਮੇ ਫਿਰੋਜ਼ਪੁਰ ਵੀ, ਸਾਨੂੰ ਉੱਥੇ ਮਿਲੇ ਸੀ ਐਸਡੀਓ ਸਾਹਿਬ ਨੂੰ।
ਹੂੰ
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਸਾਨੂੰ ਸਰਕਾਰ ਨੇ ਪੈਸੇ ਹੀ ਨਹੀਂ ਪਾਏ ਹੋਏ।
ਮਤਲਬ ਪੈਸੇ ਹੈ ਨਹੀਂ ਸਰਕਾਰ ਕੋਲੇ,
ਉਹ ਨੇ ਹਾਂ ਇਹ ਗੱਲ ਕਹੀ ਵੀ ਸਾਨੂੰ ਫੰਡ ਪਾਏ ਹੀ ਨਹੀਂ ਉਹਨਾਂ ਸਰਕਾਰ ਨੇ।
ਪਾਇਆ
ਆਪਦੀਆਂ ਪਾਈਪਾਂ ਲਾ ਕੇ ਪਾ ਕੇ ਪਾਈਪਾਂ ਗੱਟੇ ਲਾ ਕੇ ਆਪ ਰੋਕੀਦਾ। ਕੋਈ ਜਿਵੇਂ ਇੱਥੇ ਸਰਕਾਰ ਨਹੀਂ ਕੁਛ ਕਰਦੀ। ਇਹ ਸਰਕਾਰਾਂ ਕੋਲੇ ਪੈਸੇ ਹੈ ਨਹੀਂ ਤੇ ਇਹਨੂੰ ਵਾਹ ਬੀਜ ਕਰ ਦੇਣ, ਜ਼ਿਮੀਂਦਾਰਾਂ ਨੂੰ ਵੰਡ ਦੇਣ, ਪਰ ਜੋ ਸਰਕਾਰ ਖਾਲ ਹੀ ਨਹੀਂ ਰਹੀ। ਇਹ
ਇਹ ਤਾਂ ਦੋ ਸਾਲ ਹੋ ਗਏ ਕੇਲੀ ਨੂੰ ਐਂ ਖੜੀ ਨੂੰ, ਦੋ ਸਾਲ ਹੋ ਗਏ ਐਂ ਖੜੀ ਨੂੰ, ਖਾਲੇ ਨਹੀਂ ਇਹਨਾਂ ਨੇ।
ਦੋ ਸਾਲ ਹੋ ਗਏ ਆ
ਸਾਡਾ ਤਾਂ ਹੁਣ ਅੱਗੇ ਨੁਕਸਾਨ ਕਿੰਨਾ ਹੋ ਗਿਆ, ਇੱਧਰ ਸਾਰਾ ਏਰੀਆ ਡੁੱਬਿਆ ਫਿਰਦਾ ਆ, ਸਾਰਾ ਬੈਕ ਪਾਣੀ ਤੁਰਿਆ ਜਾਂਦਾ।
ਜੀ।
ਹੁਣ ਅਸੀਂ ਰੋਕ ਕੇ ਅੱਗੋਂ ਗੱਟੇ ਲਾ ਕੇ, ਤੇ ਕਿੱਥੇ ਰੁਕਦਾ ਇੰਨਾ ਪਾਣੀ, ਰੁਕਦਾ ਹੀ ਨਹੀਂਗਾ।
ਹੂੰ
ਦੋ ਘੰਟਿਆਂ ਦੇ ਨਾਲ ਸਾਡਾ ਮੰਦਾ ਹਾਲ ਹੋ ਗਿਆ ਜੀ। ਇਸ ਤੋਂ ਬਾਅਦ ਜੇ ਕੋਈ ਬਾਰਿਸ਼ ਰਾਤ ਨੂੰ ਵੀ ਆ ਸਕਦੀ ਆ, ਜੇ ਬੱਦਲ ਪਿਆ ਜੀ, ਤੇ ਉਸ ਤੋਂ ਬਾਅਦ ਤਾਂ ਹਾਲ ਮੰਦੇ ਹੋਣੇ ਹੀ ਹੋਣੇ ਆ ਜੀ।
ਇਹ ਤਾਂ ਮਹੀਨਾ ਸਾਉਣ ਦਾ ਆਪਣਾ, ਸਾਉਣ ਦੇ ਮਹੀਨੇ ਦਾ
ਹਾਂਜੀ ਹਾਂਜੀ, ਇਹ ਤੋਂ ਗਾਂਹ ਤਾਂ ਬਾਰਿਸ਼ਾਂ ਵਧਣੀਆਂ ਜੀ, ਹਜੇ ਹੋਣੀ ਨਹੀਂ। ਪਾਣੀ ਦੋ ਘੰਟਿਆਂ ਦੇ ਮੀਂਹ ਦਾ ਨਹੀਂ ਸਾਂਭ ਰਿਹਾ ਜੀ।
ਕਿੰਨੇ ਪਿੰਡਾਂ ਨੂੰ ਪ੍ਰਭਾਵਿਤ ਕਰੂ ਜੇਕਰ ਮੰਨ ਲਓ ਪਾਣੀ ਚੱਲ ਪਏ?
ਇਹ ਪੰਜਾਂ ਪਿੰਡਾਂ ਨੂੰ ਪ੍ਰਭਾਵਿਤ ਕਰੂਗਾ ਜੀ। ਇਹ ਤਾਂ ਜੇ ਸਾਰੇ ਪਿੰਡਾਂ ਦਾ ਵੇਖੀਏ ਤਾਂ ਹਜ਼ਾਰ ਕਿੱਲੇ ਤੋਂ ਉੱਤੇ ਹੋ ਜਾਊਗਾ ਜੀ।
ਕਿੰਨਾ ਬਾਈ ਰਕਬਾ, ਕਿੰਨਾ ਜ਼ਮੀਨਾਂ ਜਿਹਨੂੰ ਪ੍ਰਭਾਵ?
ਇੱਧਰ ਘੱਟੋ ਘੱਟ ਦੋ ਢਾਈ ਸੌ ਕਿੱਲੇ ਦੇ ਵਿੱਚ ਪਾਣੀ ਗਿਆ ਜੀ।
ਅੱਛਾ, ਇਹਦਾ ਪਾਣੀ, ਇਹ ਪਾਣੀ ਤਾਂ ਵੈਸੇ ਵੀ ਨੁਕਸਾਨਦਾਇਕ ਹੈ।
ਹਾਂਜੀ ਹਾਂਜੀ, ਇਹਦਾ ਨੁਕਸਾਨ ਇਹ ਆ ਜੀ, ਸੱਜਰੇ ਝੋਨੇ ਲੱਗੇ ਤੇ ਸਾਡੇ ਡੁੱਬ ਗਏ ਆ।
ਪਿੰਡਾਂ ਦੇ ਵਿੱਚ ਘਰਾਂ ਕੋਲ ਕਿਹੜੇ ਵੀ ਜਾ ਵੜਦਾ ਪਾਣੀ।
ਹਾਂਜੀ, ਜਾ ਵੜਦਾ ਗਾਂ ਘੋਨੀ ਵਾਲੇ ਨੂੰ, ਗਾਂ ਦੋ ਚਾਰ ਪਿੰਡਾਂ ਨੂੰ ਜਾਂਦਾ।
ਹੂੰ ਉਹ ਨੀਵੇਂ ਹੋਣਗੇ ਪਿੰਡ, ਮਤਲਬ ਬਹੁਤ ਨੁਕਸਾਨ ਹੁੰਦਾ ਹੋਊ ਬਾਈ ਉਹਦਾ।
ਹਾਂ, ਨੀਵੇਂ ਅੱਗੇ ਡੁੱਬ ਜਾਂਦੀ ਹੈ ਜੀ ਉਹ ਵੀ ਪਿੰਡ। ਬਹੁਤ ਜੀ, ਬਹੁਤ ਜ਼ਿਆਦਾ।
ਹੋਇਆ ਇਹ ਤੋਂ ਪਹਿਲਾਂ ਨੁਕਸਾਨ ਆਏ?
ਹਾਂ, ਪਰ ਵੀ ਬਹੁਤ ਨੁਕਸਾਨ ਹੋਇਆ ਸਾਡਾ, ਜਦੋਂ ਬਰਸਾਤਾਂ ਆਈਆਂ ਸਾਰਾ ਏਰੀਆ ਭਰ ਗਿਆ ਸੀਗਾ।
ਅੱਛਾ,
ਇਹ ਤਾਂ ਸਰਕਾਰ ਨੂੰ ਚਾਹੀਦਾ ਵੱਡੀ ਪੋਪਲਾਈਨ ਲਾਵੇ, ਇਹ ਦਿਨਾਂ ਦੇ ਵਿੱਚ ਖਾਲਿਆ ਜਾਵੇ, ਘੰਟਿਆਂ ਦੇ ਹਿਸਾਬ ਨਾਲ ਹੀ। ਦੋ ਦੋ ਚਾਰ ਮਸ਼ੀਨਾਂ ਘੱਲਣ ਇੱਥੇ, ਤੇ ਨਹੀਂ ਪਿੰਡ ਤਬਾਹ ਹੋ ਜਾਣਗੇ। ਪਿੰਡ ਪਿੱਛੇ ਤਾਂ ਡੱਲੇ ਵਾਲੇ 'ਚ ਤਾਂ ਪਾਣੀ ਵੜਿਆ ਫਿਰਦਾ ਘਰਾਂ 'ਚ। ਕੁਛ ਨਹੀਂ ਬਈ, ਇੱਥੇ ਨਹਿਰਾਂ ਬਣਦੀਆਂ, ਉਹ ਬਣਾਉਂਦੇ ਆ, ਐਂ ਕਰਦੇ ਜਿਉਂ ਕਰਦੇ ਆ। ਸਰਕਾਰ ਦਾ ਸਾਰਾ ਐਵੇਂ ਪੈਸਾ ਹੈ ਨਹੀਂ, ਪੈਸਾ ਹੈ ਨਹੀਂ। ਜੇ ਸਰਕਾਰ ਕੋਲੇ ਹੈ ਨਹੀਂ ਤੇ ਜ਼ਿਮੀਂਦਾਰ ਕੋਲੇ ਵੀ ਹੈ ਨਹੀਂ, ਜ਼ਿਮੀਂਦਾਰ ਕਿੱਥੋਂ ਖਾਲ ਦੂਗਾ ਇਹਨੂੰ?
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਬਰਸਾਤਾਂ ਦੇ ਹਾਲਾਤ ਪੰਜਾਬ ਵਿੱਚ ਆ, ਪੂਰੇ ਪੰਜਾਬ 'ਚ ਬਰਸਾਤ ਹੋ ਰਹੀ ਹੈ, ਪਰ ਕਿਸਾਨਾਂ ਦੀ ਜਾਨ ਤੇ ਬਣੀ ਹੋਈ ਹੈ। ਵੈਸੇ ਤਾਂ ਬਰਸਾਤ ਚੰਗੀ ਹੈ ਝੋਨੇ ਲਈ, ਪਰ ਜਿਹੜੀਆਂ ਡਰੇਨਾਂ ਨੇ ਪੰਜਾਬ ਭਰ ਦੀਆਂ ਉਹ ਸਾਫ਼ ਕਰਨ ਵਾਲੀਆਂ। ਅਸੀਂ ਫਰੀਦਕੋਟ ਇਲਾਕੇ ਦੀ ਗੱਲ ਕਰ ਰਹੇ ਹਾਂ, ਪਿੰਡ ਗੋਲੇ ਵਾਲਾ ਦੇ ਕੋਲ ਇੱਕ ਡਰੇਨ ਜਿਹਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਜਿਹੜੀ ਕੇਲੀ ਹੈ ਉਹ ਇੰਨੀ ਜ਼ਿਆਦਾ ਹੈ ਕਿ ਜਿਹੜਾ ਪਾਣੀ ਹੈ ਬਿਲਕੁਲ ਉੱਤੇ ਹੈ ਤੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਇਹ ਗੰਦਾ ਪਾਣੀ ਜਿਹੜਾ ਕੱਲ੍ਹ ਜਦੋਂ ਬਰਸਾਤ ਆਉਂਦੀ ਹੈ ਤਾਂ ਪਾਣੀ ਜਿਹੜਾ ਵਾਹਣਾਂ ਵਿੱਚ ਚੱਲ ਪੈਂਦਾ। ਉਸ ਤੋਂ ਬਾਅਦ ਇਹਨਾਂ ਵੱਲੋਂ ਖੁਦ ਰੋਕਿਆ ਜਾਂਦਾ, ਪਰ ਨਾ ਤਾਂ ਇਹਦੀ ਸਫਾਈ ਕੀਤੀ ਗਈ ਹੈ ਕਹਿੰਦੇ ਪਿਛਲੇ ਦੋ ਸਾਲ ਤੋਂ, ਨਾ ਕੋਈ ਇੱਥੇ ਪ੍ਰਸ਼ਾਸਨ ਸਾਡੀ ਗੱਲਬਾਤ ਸੁਣਨ ਨੂੰ ਤਿਆਰ ਹੈ। ਗੱਲਬਾਤ ਕਰਦੇ ਹਾਂ, ਕਿਸਾਨ ਸਾਰੇ ਇਕੱਠੇ ਹੋਏ ਨੇ ਕਿ ਕੀ ਹਾਲਾਤ ਨੇ, ਕਦੋਂ ਤੋਂ ਇਹ ਹਾਲਾਤ ਨੇ। ਬਾਈ ਜੀ, ਸਭ ਤੋਂ ਪਹਿਲਾਂ ਡਰੇਨ ਆਪਾਂ ਦੇਖ ਰਹੇ ਹਾਂ, ਇਹ ਸਫਾਈ ਕਦੋਂ ਹੋਈ ਹੋਈ ਹੈ ਇਹਦੀ ਸਭ ਤੋਂ ਲਾਸਟ?
ਇਹਦੀ ਇਹ ਦੋ ਸਾਲ ਪਹਿਲਾਂ ਹੋਈ ਹੈ ਜੀ।
ਠੀਕ ਹੈ, ਦੋ ਸਾਲ ਪਹਿਲਾਂ ਸਫਾਈ ਹੋਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਹੂੰ ਤੇ ਕੀ ਬਾਈ ਦਿੱਕਤ ਤੁਹਾਨੂੰ ਆਈ ਹੈ ਜਿਹੜੀ ਹੁਣ ਮੰਨ ਲਓ ਮੀਂਹ ਪੈ ਰਿਹਾ ਪੰਜਾਬ 'ਚ, ਹਜੇ ਤਾਂ ਸ਼ੁਰੂਆਤ ਹੋਈ ਹੈ, ਮੰਨ ਲਓ ਇੱਕ ਦੋ ਮੀਂਹ ਪਏ ਆ, ਕੀ ਦਿੱਕਤ ਆਉਣ ਲੱਗੀ ਹੋ ਪੈਣ ਸਰ?
ਇਹ ਕੱਲ੍ਹ ਹੀ ਜਿਹੜੀ ਬਾਰਿਸ਼ ਆਈ ਹੈ ਉਸੇ ਨਾਲ ਹੀ ਇਹ ਫੁੱਲ ਭਰ ਚੁੱਕਾ ਸੀਗਾ ਤੇ ਵਾਪਸ ਵਾਹਣਾਂ ਨੂੰ ਜਾ ਰਿਹਾ ਸੀ ਪਾਣੀ ਦਾ ਜੀ।
ਹੂੰ
ਤੇ ਉਹਦੇ ਨਾਲ ਇਹ ਝੋਨੇ ਜਿਹੜੇ ਹੁਣ ਲੱਗੇ ਆ ਇਹ ਤਾਜ਼ੇ ਹੀ, ਉਹਦੇ ਨਾਲ ਸਾਰੇ ਡੁੱਬ ਚੁੱਕੇ ਆ।
ਹੂੰ, ਝੋਨੇ ਡੁੱਬ ਗਏ ਸਾਰੇ।
ਹਾਂਜੀ, ਜਦੋਂ ਇੱਥੇ ਨਾਲ ਸਾਡਾ ਏਰੀਆ ਤਾਂ ਗਾਂਹ ਇਹ ਡੱਲੇ ਵਾਲਾ, ਜਿਵੇਂ ਘੋਨੇ ਵਾਲਾ, ਉਹ ਤਾਂ ਗਾਂਹ ਡੁੱਬਣੇ ਡੁੱਬਣੇ ਦਾ, ਗੋਲੇ ਵਾਲਾ ਤਾਂ ਦੱਸ ਰਹੇ ਤੁਹਾਨੂੰ ਜੀ।
ਹੂੰ ਜੀ।
ਹਾਂਜੀ,
ਕਿੰਨੇ ਪਿੰਡਾਂ ਨੂੰ ਪ੍ਰਭਾਵਿਤ ਕਰੂ ਜੇਕਰ ਮੰਨ ਲਓ ਪਾਣੀ ਚੱਲ ਪੈਂਦਾ?
ਇਹ ਪੰਜਾਂ ਪਿੰਡਾਂ ਨੂੰ ਪ੍ਰਭਾਵਿਤ ਕਰੂਗਾ ਜੀ।
ਪੰਜ ਪਿੰਡਾਂ ਨੂੰ।
ਹਾਂਜੀ, ਇੱਥੋਂ ਘੋਨੀ ਵਾਲਾ, ਡੱਲੇ ਵਾਲਾ ਤੇ ਗੋਲੇ ਵਾਲਾ, ਮਗਰ ਕਾਵਲ ਵਾਲਾ ਆ ਜਾਂਦਾ ਜੀ।
ਹੂੰ ਹੂੰ ਹੂੰ
ਇਹ ਪੰਜਾਂ ਪਿੰਡਾਂ ਨੂੰ ਪ੍ਰਭਾਵਿਤ, ਚਾਰਾਂ ਪੰਜਾਂ ਪਿੰਡਾਂ ਨੂੰ ਕਰ ਜਾਂਦਾ ਜੀ।
ਹੂੰ ਜਦੋਂ ਬਈ ਪੰਜਾਬ 'ਚ ਆਹ ਗਾਹਾਂ ਹੋਰ ਆਪਾਂ ਚੱਲ ਜਾਂਦੇ ਤਾਂ ਹੜ੍ਹ ਇੱਧਰ ਬਹੁਤ ਆਉਂਦੇ ਆ, ਮਤਲਬ ਉੱਥੇ ਗੱਲ ਇਹੀ ਹੁੰਦੀ ਹੈ ਕਿ ਜਿਹੜੀ ਡਰੇਨ ਆ ਉਹਦੀ ਸਫਾਈ ਜੇ ਸਮੇਂ ਸਿਰ ਹੁੰਦੀ ਰਹੇ ਤਾਂ ਇਹ ਹਾਲਾਤ ਨਾ ਬਣਨ। ਫਿਰ ਇਹਦੀ ਸਫਾਈ ਦਾ ਕਾਰਨ ਕੀ ਹੈ, ਕਿਉਂ ਨਹੀਂ ਹੋ ਰਹੀ? ਤੁਸੀਂ ਕਹਿੰਦੇ ਹੋ ਕਿ ਦੋ ਸਾਲ ਹੋ ਗਏ ਹੋਈ ਨੂੰ।
ਅਸੀਂ ਤਾਂ ਜੀ ਇੱਥੋਂ ਗਏ ਸੀ ਨਹਿਰ ਮਹਿਕਮੇ ਫਿਰੋਜ਼ਪੁਰ ਵੀ, ਸਾਨੂੰ ਇੱਥੇ ਮਿਲੇ ਸੀ ਐਸਡੀਓ ਸਾਹਿਬ ਨੂੰ।
ਹੂੰ
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਸਾਨੂੰ ਸਰਕਾਰ ਨੇ ਪੈਸੇ ਹੀ ਨਹੀਂ ਪਾਏ ਹੋਏ।
ਠੀਕ ਹੈ।
ਦੋ ਸੇਮ ਵਾਲਿਆਂ ਦੇ ਪਾਏ, ਉਹ ਅਸੀਂ ਖਿਲਾ ਲਈ ਜਾਂਦੇ ਆ। ਇੱਕ ਸਿਆਦੀ ਨੂੰ ਖਲ ਰਿਹਾ ਸੀਗਾ, ਇੱਕ ਇੱਥੋਂ ਕਾਬਲ ਵਾਲੇ ਤੋਂ ਕਾਲਾਸਾਂ ਨੂੰ ਖਲ ਰਿਹਾ।
ਹੂੰ
ਤੇ ਫਿਲਹਾਲ ਇਹਨਾਂ ਇੱਥੇ ਪੈਸੇ ਹੈ ਨਹੀਂ ਕਿ ਵੀ ਸਾਡੇ ਕੋਲੇ ਫੰਡ ਆਊਗਾ ਤਾਂ ਉਦੋਂ ਬਾਅਦ ਚ ਵੇਖਿਆ ਜਾਊਗਾ।
ਜੀ। ਹੂੰ, ਮਤਲਬ ਪੈਸੇ ਹੈ ਨਹੀਂ ਸਰਕਾਰ ਕੋਲੇ।
ਉਹ ਨੇ ਹਾਂ ਇਹ ਗੱਲ ਕਹੀ ਵੀ ਸਾਨੂੰ ਫੰਡ ਪਾਏ ਹੀ ਨਹੀਂ ਉਹਨਾਂ ਸਰਕਾਰ ਨੇ।
ਹਾਂ, ਪਾਇਆ ਨਹੀਂ।
ਹਾਂਜੀ,
ਹਾਂ, ਪਰ ਜੇਕਰ ਹਾਲਾਤ ਮਤਲਬ ਖਰਾਬ ਹੋ ਜਾਂਦੇ ਆ ਫੇਰ ਸਰਕਾਰ ਕੀ ਕਰੂਗੀ ਬਾਅਦ ਦੇ ਵਿੱਚ? ਵੀ ਹੁਣ ਤਾਂ ਚਲੋ ਸਾਫ਼ ਕਰਕੇ ਸਰ ਜੂਗਾ।
ਬਾਅਦ ਚ ਹੁਣ ਵੇਖੋ ਕੀ ਆ ਵੀ ਸਾਰਾ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਊਗਾ, ਸਰਕਾਰਾਂ ਦਾ ਬਾਅਦ ਬਾਅਦ ਚ ਕੀ ਕਰਨਗੇ ਵੇਖੀ ਜਾਊਗੀ। ਇਹ ਤਾਂ
ਹੂੰ, ਕਿੰਨਾ ਬਾਈ ਰਕਬਾ, ਕਿੰਨਾ ਜ਼ਮੀਨਾਂ ਜਿਹਨੂੰ ਪ੍ਰਭਾਵ
ਜੇ ਸਾਰੇ ਪਿੰਡਾਂ ਦਾ ਵੇਖੀਏ ਤਾਂ ਹਜ਼ਾਰ ਕਿੱਲੇ ਤੋਂ ਉੱਤੇ ਹੋ ਜਾਊਗਾ ਜੀ।
ਉੱਤੇ ਹੋ ਜਾਊਗਾ ਜੇ ਪਾਣੀ ਚੱਲ ਪਿਆ?
ਹਾਂਜੀ ਹਾਂਜੀ ਹਾਂਜੀ, ਚੱਲ ਹੀ ਪੈਣਾ ਜੀ, ਬਾਰਿਸ਼ ਇੱਕ ਹੋਰ ਆ ਗਈ, ਚੱਲ ਹੀ ਪੈਣਾ।
ਹੂੰ, ਚੱਲ ਪੈਣਾ।
ਹਾਂਜੀ, ਇਹ ਟੁੱਟਿਆ ਹੋਇਆ ਜੀ।
ਟੁੱਟਿਆ ਵੀ ਹੋਇਆ ਨਾ ਪਿੱਛੋਂ ਮਤਲਬ।
ਗਾਂਹ ਤੁਸੀਂ ਹੁਣ ਜਾ ਨਹੀਂ ਸਕਦੇ, ਆਪਾਂ ਤੁਹਾਨੂੰ ਦਿਖਾ ਦਿੰਦੇ ਪਾਣੀ ਜਿੱਧਰ ਵਾਪਸ ਪਿੰਡ ਜਾ ਜਾ ਰਿਹਾ।
ਹੂੰ,
ਗਾਂਹ ਕੇਲੀ ਦੇ ਗਾਂਹ ਕਾਨੇ ਹੋਏ ਪਏ ਬੱਚੇ ਦੇ।
ਠੀਕ ਹੈ, ਕਾਨੇ ਹੋ ਗਏ ਆ।
ਹਾਂਜੀ ਹਾਂਜੀ,
ਹੂੰ ਬਈ ਇਹ ਜ਼ਮੀਨਾਂ ਆ ਜਿਹੜੀ ਆ ਕੱਲ ਇੱਧਰ ਪਾਣੀ ਪਿਆ।
ਹਾਂਜੀ ਹਾਂਜੀ, ਇੱਧਰ ਬੈਕ ਪਾਣੀ ਗਿਆ ਜੀ ਕੱਲ੍ਹ।
ਹੂੰ, ਕਿੰਨੇ ਕਿੰਨੀ ਗਾਹਾਂ ਤੱਕ ਜਾ ਵੜਿਆ ਪਾਣੀ?
ਇਹਦੇ ਵਿੱਚ ਇੱਧਰ ਘੱਟੋ ਘੱਟ ਦੋ ਢਾਈ ਸੌ ਕਿੱਲੇ ਦੇ ਵਿੱਚ ਪਾਣੀ ਗਿਆ ਜੀ।
ਅੱਛਾ, ਇਹਦਾ ਪਾਣੀ, ਇਹ ਪਾਣੀ ਤਾਂ ਵੈਸੇ ਵੀ ਨੁਕਸਾਨਦਾਇਕ ਆ।
ਹਾਂਜੀ ਹਾਂਜੀ, ਇਹਦਾ ਨੁਕਸਾਨ ਇਹ ਆ ਜੀ, ਸੱਜਰੇ ਝੋਨੇ ਲੱਗੇ ਤੇ ਸਾਡੇ ਡੁੱਬ ਗਏ ਆ।
ਹੂੰ
ਛੱਪੜਾਂ ਦਾ ਪਾਣੀ ਹੈ।
ਹਾਂ, ਛੱਪੜਾਂ ਦਾ ਗੰਦਾ ਪਾਣੀ ਆ ਵਿੱਚ ਜੋਕਾਂ ਜਾਕਾਂ, ਮੁੜ ਕੇ ਲੇਬਰ ਨਹੀਂ ਕੋਈ ਕੰਮ ਕਰਦੀ ਅੱਗੇ, ਬਹੁਤ ਦਿੱਕਤ ਆਉਂਦੀ ਆ ਸਾਨੂੰ।
ਹੂੰ ਹੂੰ ਬਹੁਤ ਦਿੱਕਤ ਆਉਂਦੀ ਹੈ।
ਹਾਂਜੀ
ਪਰ ਸਫਾਈ ਬਈ ਕਾਰਨ ਕੀ ਮੰਨਦੇ ਹੋ ਵੀ ਕਿਉਂ ਨਹੀਂ, ਜਦੋਂ ਪਤਾ ਸਰਕਾਰ ਨੂੰ ਕਿ ਇੰਨਾ ਵੱਡਾ ਨੁਕਸਾਨ ਹੋਊਗਾ, ਬਾਅਦ ਚ ਮੁਆਵਜ਼ੇ ਦੇਣ ਨਾਲੋਂ, ਐਲਾਨ ਕਰਨ ਨਾਲੋਂ ਤੇ ਪਹਿਲਾਂ ਕੀਤਾ ਨਹੀਂ ਚੰਗਾ?
ਬਾਈ, ਪਹਿਲਾਂ ਆਖੇ ਨਹੀਂ ਲੱਗਦੇ, ਦੋ ਤਿੰਨ ਵਾਰ ਅਸੀਂ ਜਾਏ ਤੋਂ ਪਹਿਲਾਂ, ਉਹ ਆਂਦੇ ਪੈਸੇ ਨਹੀਂ ਸਾਡੇ ਕੋਲੇ, ਫੰਡ ਹੈ ਨਹੀਂ ਗੇ, ਜਦੋਂ ਆ ਕੇ ਕਰ ਦਾਂਗੇ, ਕੋਈ ਨਹੀਂ ਗੱਲ ਸੁਣਦਾ।
ਹੂੰ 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 ਮਤਲਬ ਜਿਹੜੇ ਕੰਮ ਕਰਨੇ ਹੁੰਦੇ ਆ ਵੀ ਬਰਸਾਤਾਂ ਦਾ ਮੌਸਮ ਹੈ ਵੀ ਉਹ ਹੁਣ ਕੰਮ ਕਰਨ ਉਹਦੇ ਲਈ ਪੈਸੇ ਹੈ ਨਹੀਂਗੇ, ਮਤਲਬ ਹੋਰਾਂ ਕੰਮਾਂ ਨੂੰ ਹੈਗੇ ਆ ਪੈਸੇ।
ਇਹੀ ਵੀ ਜੇ ਪਹਿਲਾਂ ਕੀਤਾ ਹੋਵੇ ਤੇ ਫਿਰ ਸਾਨੂੰ ਦਿੱਕਤ ਆਉਣੀ ਨਾ, ਤੇ ਇਹ ਆਂਦੇ ਸਾਡੇ ਕੋਲੇ ਫੰਡ ਹੈ ਨਹੀਂਗਾ ਬਸ।
ਹਾਂ, ਮੈਂ ਕਿਹਾ ਮੈਂ ਕਹਿੰਦਾ ਫੰਡ ਹੈ ਨਹੀਂਗਾ।
ਹਾਂਜੀ, ਜਦੋਂ ਹੋਇਆ ਅਸੀਂ ਖਾਲ ਦਾਂਗੇ ਬਸ, ਆਹੀ ਗੱਲ ਆ।
ਹੂੰ ਹੂੰ ਹੂੰ
ਸਾਡਾ ਤਾਂ ਹੁਣ ਅੱਗੇ ਨੁਕਸਾਨ ਕਿੰਨਾ ਹੋ ਗਿਆ, ਇੱਧਰ ਸਾਰਾ ਏਰੀਆ ਡੁੱਬਿਆ ਫਿਰਦਾ ਆ, ਸਾਰਾ ਬੈਕ ਪਾਣੀ ਤੁਰਿਆ ਜਾਂਦਾ।
ਜੀ।
ਹੁਣ ਅਸੀਂ ਰੋਕ ਕੇ ਅੱਗੋਂ ਗੱਟੇ ਲਾ ਕੇ, ਤੇ ਕਿੱਥੇ ਰੁਕਦਾ, ਇੰਨਾ ਪਾਣੀ ਰੁਕਦਾ ਹੀ ਨਹੀਂਗਾ।
ਹੂੰ ਕਿੰਨੇ ਟਾਈਮ ਤੋਂ ਆਏ ਆ ਬਈ ਇਹ?
ਇਹ ਆਹ ਜਿਹੜੀ ਕਿੱਲੀ, ਇਹ ਤਾਂ ਦੋ ਸਾਲ ਹੋ ਗਏ ਕਿੱਲੀ ਨੂੰ ਐਂ ਖੜੀ ਨੂੰ, ਦੋ ਸਾਲ ਹੋ ਗਏ ਐਂ ਖੜੀ ਨੂੰ, ਖਾਲੇ ਨਹੀਂ ਇਹਨਾਂ ਨੇ, ਦੋ ਸਾਲ ਹੋ ਗਏ।
ਹਾਂ, ਦੋ ਸਾਲ ਹੋ ਗਏ ਆ। ਹਾਂ,
ਅੱਗੇ ਵੀ ਮਾੜਾ ਮੋਟਾ ਅੱਗੇ ਜ਼ਿਮੀਂਦਾਰਾਂ ਨੇ ਅੱਗੇ ਮਾੜਾ ਮੋਟਾ ਲੋਟ ਕੀਤਾ ਸੀਗਾ, ਹਾਂ ਆਪ ਕਰਦੇ, ਜਿਹੜਾ ਬੰਨ ਬੁੰਨ ਲਾਉਂਦਾ ਜ਼ਿਮੀਂਦਾਰੀ ਲਾਉਂਦੇ ਸਾਰੇ।
ਉਹ ਆਪ ਕਰਦੇ ਮਤਲਬ। ਹੂੰ ਦੋ ਸਾਲ ਤੋਂ ਪਹਿਲਾਂ ਮਤਲਬ ਟਾਈਮ ਸਿਰ ਹੁੰਦਾ ਸੀ ਕਿ ਕਦੇ ਆਹੀ ਹਾਲ ਸੀ?
ਨਹੀਂ ਨਹੀਂ, ਕੋਈ ਐਡਾ ਟਾਈਮ ਸਿਰ ਨਹੀਂਗਾ ਵੀ ਅੱਗੇ ਸਾਲ ਬਾਅਦ ਖਾਲ ਦਿੰਦੇ ਸੀ, ਤੇ ਹੁਣ ਦੋ ਸਾਲ ਹੋ ਗਏ, ਹੁਣ ਤਾਂ ਖਲੇ ਨਹੀਂ ਜਾਵਾਂ।
ਹੂੰ ਦੋ ਸਾਲ ਹੋ ਗਏ ਆ।
ਹਾਂ, ਹੁਣ ਨਹੀਂ ਖਾ ਲਿਆ ਇਹਨਾਂ ਨੇ।
ਤੇ ਪਾਣੀ ਕਿੰਨੇ ਕੁ ਪਿੰਡਾਂ ਦਾ ਜਾਂ ਕਿੱਥੋਂ ਕਿੱਥੋਂ ਪੈਂਦਾ ਇਹਦੇ ਵਿੱਚ ਆ ਕੇ?
ਪਾਣੀ ਬਹੁਤ ਪਿੰਡ ਆਈ ਪਿੱਛੇ, ਉਹ ਵੱਡੀਆਂ ਨਹਿਰਾਂ ਤੱਕ ਆਏ ਇਹ ਸੇਮ ਵਾਲਾ ਜਾਵੜਾ ਦਾ, ਦੋ ਸੇਮ ਵਾਲੇ ਬਣ ਜਾਂਦੇ ਕਾਬਲ ਵਾਲੇ ਤੋਂ, ਤੇ ਪੰਜ ਛੇ ਪਿੰਡ ਪੈ ਜਾਂਦੇ ਇਹਨੂੰ ਪਿੱਛੇ, ਤੇ ਪੰਜ ਛੇ ਪਿੰਡ ਹੀ ਅੱਗੇ ਪੈਣੇ ਆ।
ਹੂੰ। ਠੀਕ ਹੈ। ਹੂੰ ਠੀਕ ਹੈ, ਉਹ ਸਾਰਾ ਪਾਣੀ ਇਹਦੇ 'ਚ ਹੀ ਆਉਂਦਾ।
ਸਾਰਾ ਪਾਣੀ ਇਸੇ ਚ ਆਉਂਦਾ ਜੀ।
ਹੂੰ ਤੇ ਨੁਕਸਾਨ ਇਹਨਾਂ ਪਿੰਡਾਂ ਦਾ ਹੋਣਾ ਆ ਕੇ।
ਨੁਕਸਾਨ ਤਾਂ ਸਾਰੇ ਪਿੰਡਾਂ ਦਾ ਹੋਣਾ ਹੀ ਹੋਣਾ ਜੀ।
ਹੂੰ ਇਹ ਪ- ਪਿੰਡਾਂ ਦੇ ਵਿੱਚ ਘਰਾਂ ਕੋਲ ਕਿਹੜੇ ਵੀ ਜਾ ਵੜਦਾ ਪਾਣੀ?
ਹਾਂਜੀ, ਜਾਵੜਦਾ ਗਾਂ ਘੋਨੀ ਵਾਲੇ ਨੂੰ ਗਾਂ ਦੋ ਚਾਰ ਪਿੰਡਾਂ ਨੂੰ ਜਾਂਦਾ ਸੀ।
ਹੂੰ ਉਹ ਨੀਵੇਂ ਹੋਣਗੇ ਪਿੰਡ ਕਈ।
ਹਾਂ, ਨੀਵੇਂ ਅੱਗੇ ਡੁੱਬ ਜਾਂਦੀ ਹੈ ਜੀ ਉਹ ਵੀ ਪਿੰਡ।
ਹੂੰ ਫਿਰ ਤਾਂ ਬਹੁਤ ਨੁਕਸਾਨ ਹੁੰਦਾ ਹੋਊ ਬਾਈ ਉਦੋਂ।
ਬਹੁਤ ਜੀ, ਬਹੁਤ ਜ਼ਿਆਦਾ।
ਹੋਇਆ ਇਹ ਤੋਂ ਪਹਿਲਾਂ ਨੁਕਸਾਨ ਆਏ?
ਹਾਂ, ਪਰ ਵੀ ਬਹੁਤ ਨੁਕਸਾਨ ਹੋਇਆ ਸਾਡਾ।
ਅੱਛਾ।
ਜਦੋਂ ਬਰਸਾਤਾਂ ਆਈਆਂ ਸਾਰਾ ਏਰੀਆ ਭਰ ਗਿਆ ਸੀਗਾ, ਸਾਰਾ ਕੁਛ ਨਹੀਂ ਦਿੰਦਾ ਸੀ ਇੱਥੇ।
ਹੂੰ
ਚੱਕ ਚੱਕ ਕੇ ਪਾਣੀ ਅਸੀਂ ਆਪ ਇਹਦੇ ਵਿੱਚ ਸਿੱਟਿਆ ਗ- ਮੋਟਰਸਾਈਕਲਾਂ ਨਾਲ, ਇਹਨਾਂ ਨਾਲ, ਟਰੈਕਟਰਾਂ ਨਾਲ।
ਠੀਕ ਹੈ। ਹੂੰ ਫਿਰ ਉਹ ਨੁਕਸਾਨ ਦੀ ਕੋਈ ਭਰਪਾਈ ਹੋਈ ਉਦੋਂ?
ਕੋਈ ਨਹੀਂ ਹੋਈ ਜੀ, ਕੋਈ ਸੁਣਾਈ ਨਹੀਂ ਹੋਈ ਸਾਡੀ, ਕੋਈ ਸਾਨੂੰ ਖਰਚਾ ਨਹੀਂ ਦਿੱਤਾ ਗਿਆ, ਕੁਛ ਨਹੀਂ ਦਿੱਤਾ ਗਿਆ ਇਹਦਾ।
ਹੂੰ ਮਤਲਬ ਖੁਦ ਕਰਨਾ ਪੈਂਦਾ ਤੁਹਾਨੂੰ ਸਾਰਾ ਕੁਝ।
ਹਾਂਜੀ, ਸਾਰਾ ਕੁਛ ਸਾਨੂੰ ਆਪ ਨੂੰ ਕਰਨਾ ਪਿਆ।
ਹੂੰ ਵੀ ਬਣਾ ਦਿੱਤੇ ਆ, ਦੇਖ ਰਹੇ ਕੋਈ ਨਹੀਂ ਦੇਖਦਾ ਇਹਦੀ।
ਨਾ ਕੋਈ ਕੋਈ ਦੇਖ ਰੇਖ ਹੈ ਨਹੀਂ ਗੀ।
ਹੂੰ ਤੁਹਾਡੀ ਜ਼ਮੀਨ ਕਿੱਧਰ ਆ?
ਹਾਂਜੀ, ਆਹ ਸਾਡੀ ਜ਼ਮੀਨ ਇੱਥੋਂ ਲੱਗ ਕੇ ਆਈ ਆ ਜੀ ਸਾਰੀ।
ਅੱਛਾ, ਤੁਹਾਡੇ 'ਚ ਹੀ ਆਇਆ ਪਾਣੀ ਜਿਹੜਾ ਪਿਆ।
ਹਾਂਜੀ ਹਾਂਜੀ
ਹੂੰ ਇੱਕ ਤਾਂ ਜਦੋਂ ਮੰਨ ਲਓ ਬਰਸਾਤ ਆਉਂਦੀ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕਿ ਝੋਨੇ ਵਾਸਤੇ ਤਾਂ ਖੁਸ਼ੀ ਹੁੰਦੀ ਹੈ ਕਿ ਯਾਰ ਚੱਲ ਪਾ- ਮੀਂਹ ਆ ਗਿਆ, ਚੰਗੀ ਗੱਲ ਆ, ਪਰ ਤੁਹਾਡੇ ਤਾਂ ਟੈਨਸ਼ਨ ਪੈ ਜਾਂਦੀ ਹੋਊਗੀ।
ਹਾਂਜੀ ਹਾਂਜੀ। ਸਾਡੇ ਤੇ ਤਾਂ ਇਹੀ ਤਾਂ ਦਿਨ ਪਰ ਰਾਤ ਇੱਥੇ ਹੁੰਦੇ ਜਦੋਂ ਆ ਜਾਂਦਾ ਵੀ ਜੇ ਮੰਨ ਲਓ ਟੁੱਟ ਗਿਆ ਇੱਥੋਂ ਵਾ- ਵਾਪਸ ਪਾਣੀ ਸਾਡੇ ਜਾਂਦਾ।
ਹੂੰ ਹੂੰ
ਅਸੀਂ ਰਾਤ ਹੀ ਬੰਦ ਕਰਕੇ ਹਟੇ ਇੱਥੋਂ ਅਜੇ।
ਅੱਛਾ, ਰਾਤ ਹੀ ਕੀਤਾ ਹਜੇ।
ਹਾਂਜੀ, ਰਾਤ ਕੀਤਾ। ਹਜੇ ਮੀਂਹ ਕਿਹੜਾ ਪਿਆ, ਮੀਂਹ ਤਾਂ ਪਿਆ ਵੀ ਨਹੀਂ ਕੋਈ ਇੰਨਾ ਕਹਿ ਸਕਦੇ ਹਾਂ ਅਸੀਂ।
ਬਿਲਕੁਲ। ਹੂੰ ਮੀਂਹ ਤਾਂ ਇਹ ਪੈਣੇ ਆ।
ਤੇ ਸਾਡਾ ਹਾਂ ਸਾਰਾ ਨੁਕਸਾਨ ਆ ਸਾਡਾ, ਸਾਰਾ ਡੁੱਬੇ ਫਿਰਦੇ ਝੋਨੇ।
ਹੂੰ ਹੂੰ ਕਿਵੇਂ ਬਾਪੂ ਜੀ, ਕਿੰਨਾ ਸਮਾਂ ਹੋ ਗਿਆ, ਤੁਹਾਡੀ ਉਮਰ ਵਾਹਵਾ, ਮਤਲਬ ਪਹਿਲਾਂ ਸਫਾਈ ਸਫੂਈ ਹੁੰਦੀ ਸੀ ਟਾਈਮ ਸਿਰ?
ਹਾਂਜੀ।
ਨਹੀਂ, ਪਹਿਲਾਂ ਤਾਂ ਨਹੀਂ ਜੀ ਹੁੰਦੀ ਸੀ ਇਹ, ਇਹ ਤਿੰਨ ਚਾਰ ਸਾਲ ਹੋ ਗਏ ਜੀ ਇੱਥੇ ਹੁੰਦੀ ਨੂੰ।
ਹੂੰ ਠੀਕ ਹੈ, ਇਹੀ ਹਾਲਾਤ ਆ ਇੱਥੇ।
ਹਾਂ ਹਾਂ, ਇਹੀ ਆ ਜੀ।
ਹੂੰ ਕੋਈ ਸੁਣਵਾਈ ਮਹਿਕਮੇ ਕੋਲੇ ਜਾਂਦੇ ਹੋ, ਕਹਿੰਦੇ ਕਿ ਪੈਸੇ ਹੈ ਨਹੀਂ, ਐਂ ਕਹਿ ਦਿੰਦੇ ਇਕੱਲਾ।
ਮੈਂ ਕਿਹਾ ਮੈਂ ਹੁਣ ਤੁਹਾਨੂੰ ਦੱਸਿਆ ਹੀ ਮੁੰਡੇ ਨੇ ਗਏ ਸੀਗੇ ਤੇ ਵੈਸੇ ਨਹੀਂ ਸੁਣੀ ਗੀ, ਕਹਿੰਦੇ ਪੈਸੇ ਹੀ ਨਹੀਂ ਗੇ।
ਹੂੰ ਜੀ। ਹੂੰ ਕੀ ਲੱਗਦਾ ਕਿ ਨੁਕ-
ਫਿਰੋਜ਼ਪੁਰ ਫਿਰੋਜ਼ਪੁਰ ਦੇ ਏਰੀਏ 'ਚ ਖਾ ਲਿਆ ਗਿਆ, ਫਰੀਦਕੋਟ ਕੋਲ ਏਰੀਏ 'ਚ ਰਹਿ ਗਿਆ ਇਹ।
ਹੂੰ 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 ਇਹ ਕੀ ਲੱਗਦਾ ਬਈ ਕੋਈ ਨੁਕਸਾਨ ਉਡੀਕਦੇ ਆ ਵੱਡਾ?
ਨੁਕਸਾਨ ਤਾਂ ਬਹੁਤ ਜ਼ਿਆਦਾ ਜੀ।
ਹੂੰ ਤੇ ਉਡੀਕ ਕਰ ਰਹੀ ਹੈ ਸਰਕਾਰ ਵੀ ਹੋਊਗਾ ਫਿਰ?
ਹਾਂਜੀ। ਉਡੀਕ ਉਡੀਕ ਤਾਂ ਹੁਣ ਨੁਕਸਾਨ ਹੋਊਗਾ ਫੇਰ ਹੀ ਕੁਛ ਕਰਨਗੇ, ਉਦੋਂ ਪਹਿਲਾਂ ਕੀ ਕਰਨਾ ਇਹਨਾਂ ਨੇ।
ਹਾਂ, ਮਤਲਬ ਰੋਕਣਾ ਨਹੀਂ ਨੁਕਸਾਨ ਨੂੰ, ਹੋਣ ਦੇਣਾ ਇੱਕ ਵਾਰ।
ਨੁਕਸਾਨ ਨੂੰ ਰੋਕਣਾ ਨਹੀਂ ਹੈ ਜੀ।
ਹੂੰ
ਹਾਂਜੀ।
ਤੁਹਾਡੀ ਜ਼ਮੀਨ ਕਿੱਥੇ ਹੈ ਜੀ?
ਪੁਲ ਦੇ ਮਗਰਲੇ ਪਾਸੇ ਆ ਜੀ।
ਤੁਹਾਡੇ ਵੀ ਜਾਂਦਾ ਪਾਣੀ ਉਧਰ?
ਹਾਂਜੀ, ਸਾਡਾ ਜਮਾਂ ਵਾਟੀ ਟੁੱਟ ਜਾਂਦੀ ਇਹ ਪੂਰੀ ਫੁੱਲ, ਮੁੜ ਕੇ ਕਿਰਾਏ ਨਾਲ ਬੱਧੀ, ਮੈਂ ਤਾਂ ਪਰ ਵੀ ਬੱਧੀ ਕਿਰਾਏ ਨਾਲ ਤੇ ਐਤਕੀ ਵੀ ਕਿਰਾਏ ਨਾਲ ਬੱਧੀ ਆ।
ਅੱਛਾ। ਹੂੰ ਹੂੰ
ਚੱਲ ਕੇ ਵੇਖਣਾ ਵੇਖ ਲਓ, ਝੋਨਾ ਡੁੱਬ ਜਾਂਦਾ। ਬਾਰਾਂ ਨੌ ਸੌ ਕਿੱਲੇ ਦਾ ਵਾਹਣਾ ਉੱਥੇ, ਉੱਥੇ ਨੌ ਸੌ ਕਿੱਲਾ ਸਾਰਾ ਇੱਕ ਹੋ ਜਾਂਦਾ ਪਾਣੀ, ਉੱਥੇ ਆ ਕੇ ਪਾਣੀ ਰੁਕਦਾ, ਨੌ ਸੌ ਕਿੱਲਾ ਡੁੱਬ ਜਾਂਦਾ ਉੱਥੇ।
ਅੱਛਾ, ਨੌ ਸੌ ਕਿੱਲਾ ਡੁੱਬ ਜਾਂਦਾ ਉੱਥੇ। ਹੂੰ
ਇਹ ਸਰਕਾਰਾਂ ਕੋਲੇ ਪੈਸੇ ਹੈ ਨਹੀਂ ਤੇ ਇਹਨੂੰ ਵਾਹ ਬੀਜ ਕਰ ਦੇਣ, ਜ਼ਿਮੀਂਦਾਰਾਂ ਨੂੰ ਵੰਡ ਦੇਣ, ਪਰ ਜੋ ਸਰਕਾਰ ਖਾਲ ਹੀ ਨਹੀਂ ਰਹੀ।
ਹਾਂ ਹੂੰ
ਇਹ ਬਣਾਇਆ ਕਾਹਦੇ ਵਾਸਤੇ? ਜ਼ਿਮੀਂਦਾਰਾਂ ਤੇ ਬਣਾਇਆ ਵੀ ਪਾਣੀ ਸਾਡਾ ਕਣਕ ਝੋਨਾ ਨਾ ਮਰੇ, ਪਾਣੀ ਨਿਕਾਸੀ ਬਣਾਈ ਆ ਤੇ ਨਿਕਾ ਨਿਕਾਸ ਕਰਦੇ ਹੀ ਨਹੀਂ।
ਹੂੰ ਹਾਂ ਨਿਕਾਸ ਹੁੰਦਾ। ਹੂੰ
ਗੌਰਮੈਂਟ ਕੋਲੇ ਪੈਸਾ ਹੈ ਨਹੀਂ ਤੇ ਜ਼ਿਮੀਂਦਾਰ ਕੋਲੇ ਕਿੱਥੋਂ ਪੈਸਾ ਹੋ ਜੂ?
ਹੂੰ
ਕੋਈ ਪੈਸਾ ਨਹੀਂ ਇੱਥੇ ਲਾਉਂਦਾ ਕੋਈ ਨਹੀਂ।
ਹੂੰ
ਆਪਦੀਆਂ ਪਾਈਪਾਂ ਲਾ ਕੇ ਪਾ ਕੇ ਪਾਈਪਾਂ ਗੱਟੇ ਲਾ ਕੇ ਆਪ ਰੋਕੀਦਾ, ਕੋਈ ਜਿਵੇਂ ਇੱਥੇ ਸਰਕਾਰ ਨਹੀਂ ਕੁਛ ਕਰਦੀ।
ਹੂੰ ਹੂੰ ਮਤਲਬ ਉਹ ਕੰਮ ਵੱਖਰਾ ਜ਼ਮੀਨ 'ਚ ਕਰਨਾ, ਉਹ ਵੱਖਰਾ, ਇਹ ਵੱਖ- ਨਾਲ ਹੋਰ ਕਰਨਾ ਪੈਂਦਾ।
ਇਹ ਵੱਖਰਾ ਸਾਨੂੰ ਨਾਲ ਹੋਰ ਕਰਨਾ ਪੈਂਦਾ।
ਹਾਂ
ਇਹਦੇ ਤੇ ਤਾਂ ਸਾਨੂੰ ਬਾਹਲਾ ਲੋਡ ਪੈਂਦਾ, ਜਦੋਂ ਬੱਦਲ ਆਉਂਦਾ ਅਸੀਂ ਉਦੋਂ ਹੀ ਭੱਜ ਕੇ ਆਉਣੇ ਵੀ ਪਾਣੀ ਸੇਮ ਨਾਲਾ ਨਾ ਟੁੱਟ ਜੇ, ਸੇਮ ਨਾਲਾ ਨਾ ਟੁੱਟ ਜੇ।
ਹੂੰ
ਸਾਡਾ ਨੁਕਸਾਨ ਜਿਹੜਾ ਹੁਣ ਲੇਬਰਾਂ ਨੂੰ ਦਿੱਤੇ ਪੈਸੇ, ਉਹ ਝੋਨਾ ਡੁੱਬ ਗਿਆ, ਕਿਹਦੇ ਸਰਕਾਰ ਦੇ ਜੁੰਮੇ ਪਊ ਉਹ?
ਬਿਲਕੁਲ।
ਉਹ ਅਸੀਂ ਟਰੈਕਟਰ ਲਾ ਕੇ ਕੱਢਾਂਗੇ, ਕਦੇ ਫੇਰ ਬੂਟੇ ਲਾਵਾਂਗੇ, ਫੇਰ ਦੁਬਾਰੇ ਫੇਰ ਲਾਵਾਂਗੇ।
ਹੂੰ ਮਤਲਬ ਸਰਕਾਰ ਨੁਕਸਾਨ ਨੂੰ ਰੋਕ ਸਕਦੀ ਹੈ ਪਰ ਰੋਕ ਨਹੀਂ ਰਹੀ।
ਰੋਕ ਸਕਦੀ ਆ ਸਰਕਾਰ, ਨੁਕਸਾਨ ਕਰਾਉਂਦੀ ਆ ਜਾਣ ਕੇ।
ਹਾਂ
ਪਹਿਲਾਂ ਕਿਉਂ ਨਹੀਂ ਖਿਲਾਇਆ ਇਹ ਖਾਲਾ? ਮਹੀਨਾ ਇਦੋਂ ਪਹਿਲਾਂ ਖਿਲਾਉਂਦੇ, ਅਗਲੇ ਮਹੀਨੇ ਹਾੜ 'ਚ ਖਿਲਾ ਲੈਂਦੇ।
ਹੂੰ
ਹੁਣ ਜਦੋਂ ਬਾਰਿਸ਼ ਆ ਰਹੀ ਆ, ਹੁਣ ਆਂਦੇ ਗਏ ਸੀ ਤੇ ਆਂਦੇ ਪੈਸੇ ਹੈ ਨਹੀਂ। ਹੁਣ ਸਰਕਾਰ ਕੋਲੇ ਪੈਸੇ ਨਹੀਂ ਤੇ ਜ਼ਿਮੀਂਦਾਰ ਕੋਲੇ ਕਿੱਥੋਂ ਪੈਸਾ ਹੋਊ?
ਹੂੰ ਹਰ ਸਾਲ ਮਤਲਬ ਹੜ੍ਹ ਹੜ੍ਹ ਆਉਂਦੇ ਆ।
ਹਰ ਸਾਲ ਖਾਲਣਾ ਚਾਹੀਦਾ, ਹਰ ਸਾਲ ਹੜ੍ਹ ਆਉਂਦੇ ਆ ਤੇ ਹਰ ਆਏ ਸਾਲ ਖਾਲਣਾ ਚਾਹੀਦਾ। ਇਹ ਖਿਲਾ ਹੀ ਨਹੀਂ ਰਹੇ, ਖਾਲ ਨਹੀਂ ਰਹੇ, ਸਰਕਾਰ ਕੋਲੇ ਪੈਸਾ ਹੀ ਹੈ ਨਹੀਂ, ਪੈਸਾ ਹੀ ਹੈ ਨਹੀਂ।
ਹੂੰ ਇਹ ਇਹ ਕਿਸਾਨ ਜੇ ਮੰਨ ਲਓ ਆਪ ਕਰਦੇ ਫਿਰ ਤਾਂ ਬਹੁਤ ਵੱਡਾ ਕੰਮ ਆ ਇਹ ਕਰਨਾ ਤਾਂ।
ਇਹ ਤਾਂ ਜੀ ਹੁਣ ਆਪਦਾ ਜੇ ਸਰਕਾਰਾਂ ਕਿਸਾਨਾਂ ਨੂੰ ਆਖਣ ਮੱਥੇ ਮੱਥੇ ਤੇ ਮੱਥੇ ਮੱਥੇ ਤੇ ਕਿਹੜਾ ਖਾਲੂਗਾ ਜੀ ਇਹ?
ਹਾਂ
ਇਹਦਾ ਮਾੜਾ ਮੋਟਾ ਹੈਲਪ ਕਰਦੇ ਆ ਅਸੀਂ, ਤੋੜ ਤਾੜ ਦਿੰਨੇ ਕੇਲੀ।
ਹੂੰ
ਹੁਣ ਕੇਲੀ ਵੇਖੋ ਵੀ ਕਿੰਨੀ ਆਈ ਪਈ ਆ, ਝਾਫੇ ਵਿੱਚ ਇਹਦੇ ਸਿੱਟੇ ਪਏ ਆ, ਕਿਹੜਾ ਕੱਢੂ ਜੇ ਵਿੱਚ ਵੜ ਕੇ?
ਹੂੰ ਹਾਂ
ਇਹਦਾ ਸਰਕਾਰ ਨੂੰ ਚਾਹੀਦਾ ਵੱਡੀ ਪੋਪਲਾਈਨ ਲਾਵੇ, ਇਹ ਦਿਨਾਂ ਦੇ ਵਿੱਚ ਖਾਲਿਆ ਜਾਵੇ, ਘੰਟਿਆਂ ਦੇ ਹਿਸਾਬ ਨਾਲ ਹੀ।
ਹੂੰ ਹੂੰ
ਦੋ ਦੋ ਚਾਰ ਮਸ਼ੀਨਾਂ ਘੱਲਣ ਇੱਥੇ, ਤੇ ਨਹੀਂ ਪਿੰਡ ਤਬਾਹ ਹੋ ਜਾਣਗੇ। ਪਿੰਡ ਪਿੱਛੇ ਤਾਂ ਡੱਲੇ ਵਾਲੇ 'ਚ ਤਾਂ ਪਾਣੀ ਵੜਿਆ ਫਿਰਦਾ ਘਰਾਂ 'ਚ।
ਅੱਛਾ, ਉਹ ਵੜ ਗਿਆ ਪਾਣੀ ਕੱਲ।
ਹਾਂ ਵੜਿਆ, ਚੱਲੋ ਚੱਲ ਕੇ ਵਿਖਾਓ, ਮੈਂ ਤੁਹਾਨੂੰ ਦੱਸਦਾ।
ਥੋੜਾ ਜਿਹਾ ਮੀਂਹ ਤਾਂ ਥੋੜਾ ਜਿਹਾ ਆਇਆ ਕੱਲ, ਮੀਂਹ ਤਾਂ ਬਹੁਤ ਘੱਟ ਆਇਆ ਨਾਲੇ।
ਮੀਂਹ ਜੀ ਦੋ ਘੰਟੇ ਫੁੱਲ ਬੱਦਲ ਪਿਆ ਮੀਂਹ, ਤੇ ਜਿਹੜਾ ਪਿੰਡਾਂ ਦਾ ਪਾਣੀ ਆ ਪਾਇਆ ਹੋਇਆ ਛੱਪੜਾਂ ਦਾ, ਉਹ ਵੀ ਵਿੱਚ ਪੈਂਦਾ ਇਹਦੇ।
ਹਾਂ ਹੂੰ
ਇੰਨਾ ਪਾਣੀ ਕਿੰਨਾ ਕੁ ਚੋਂ ਖੇਤਾਂ ਚੋਂ ਨਿਕਲਣਾ, ਉਹ ਵੀ ਵਿੱਚ ਪੈਣਾ, ਕਿੰਨਾ ਕੁ ਸੇਮ ਵਾਲਾ ਚੱਲੂ ਪਾਣੀ।
ਹਾਲੇ ਤਾਂ ਮੀਂਹ ਆਉਣੇ ਆ ਨਾਲੇ ਅੱਗੇ ਬਹੁਤ।
ਹਜੇ ਮੀਂਹ ਅਗਾਂਹ ਸਾਉਣ ਦਾ ਮਹੀਨਾ ਆ ਜਾਣਾ, ਆਉਣੇ ਹੀ ਆ, ਚੱਲਣੇ ਆ।
ਹੂੰ ਨਾਲੇ ਉਹਨੂੰ ਫਸਲ ਵੀ ਪੱਕਣ ਵਾਲੀ ਹੋਊਗੀ ਗਾਂ, ਮਤਲਬ ਸ਼ੁਰੂ ਹੋ ਜਾਂਦੀ ਹੈ।
ਹਾਂ ਫਸਲ ਵੀ ਕਿਸੇ ਨੇ ਬਈ ਰੇਹ ਕੰਡਾ ਪਾਉਣਾ, ਵਿੱਚ ਜੋਕਾਂ ਤੁਰੀਆਂ ਫਿਰਦੀਆਂ ਫਸਲਾਂ 'ਚ, ਕੋਈ ਲੇਬਰ ਹੀ ਨਹੀਂ ਮਿਲ ਰਹੀ।
ਹਾਂ ਹੂੰ ਕੰਮ ਜਵਾਬ ਦੇ ਜਾਂਦੇ ਆ।
ਝੋਨਾ ਲਾਉਣ ਨੂੰ ਵੀ ਨਹੀਂ ਮਿਲਦੀ ਤੇ ਰੇਹ ਪਾਉਣ ਨੂੰ ਕਿਹੜੀ ਮਿਲੂਗੀ?
ਹੂੰ ਮਤਲਬ ਤੁਹਾਡੇ ਇੱਥੇ ਨਹੀਂ ਆਉਂਦੇ ਹੋਣੇ ਨੇੜੇ ਵੀ ਤੁਹਾਡੇ ਆਹ ਹਾਲਾਤ ਆ।
ਨਹੀਂ ਆਉਂਦੇ ਬਾਈ, ਆਹ ਡਰੇਨ ਕਰਕੇ ਨਹੀਂ ਆ ਰਹੇ।
ਹੂੰ
ਇਹਦੇ 'ਚ ਜੋਕਾਂ ਸਾਰੀਆਂ ਜੋ ਭਰ ਜਾਂਦਾ, ਜੋਕਾਂ ਵਿੱਚ ਵੜ ਜਾਂਦੀਆਂ ਵਾਹਣ 'ਚ।
ਹੂੰ ਮਤਲਬ ਕਿਸੇ ਦਾ ਇਹਦਾ ਸੁੱਖ ਹੋਣਾ ਸੀਗਾ, ਉਹਦਾ ਦੁੱਖ ਦੇ ਰਹੀ ਹੈ।
ਹਾਂ ਕਿੱਥੇ ਸਾਨੂੰ ਦੁੱਖ ਆਉਂਦਾ, ਕਿੱਥੇ ਸੌਖ ਹੋਣਾ ਸੀਗਾ ਇਹਦਾ, ਇਹਦੀ ਖਲਾਈ ਹੋਵੇ।
ਹੂੰ ਬਿਲਕੁਲ।
ਹਾਂਜੀ,
ਪ੍ਰਸ਼ਾਸਨ ਜਿਵੇਂ ਕਹਿੰਦਾ ਵੀ ਪੈਸੇ ਹੈ ਨਹੀਂ ਗੇ, ਫਿਰ ਜਾ ਕੀ ਲੱਗਦਾ ਜੇਕਰ?
ਪਰ ਜੇ ਜੇ ਸਰਕਾਰ ਕੋਲੇ ਪੈਸੇ ਹੈ ਨਹੀਂ ਤੇ ਜ਼ਿਮੀਂਦਾਰ ਕੋਲੇ ਪੈਸਾ ਕਿੱਥੋਂ ਆਊਗਾ?
ਹਾਂ ਹਾਂ
ਇਹ ਤਾਂ ਤੁਸੀਂ ਸੋਚੋ ਵੀ ਉਹ ਮਿਹਨਤ ਕਰਕੇ, ਕਮਾਈ ਕਰਕੇ, ਪੈਲੀ ਵਾਹ ਬੀਜ ਕੇ, ਤੇਲ ਸਾੜ ਕੇ ਕਿੰਨੀ ਖਪਾਈ ਕਰਦਾ, ਉਹਦੇ ਕੋਲੇ ਪੈਸਾ ਕਿੱਥੋਂ ਆਊ?
ਹੂੰ ਹੂੰ
ਸਰਕਾਰਾਂ ਕੋਲੇ ਹੀ ਹੈ ਨਹੀਂ ਪੈਸਾ। ਇਹ ਬਣਾਏ ਸਰਕਾਰਾਂ ਨੇ, ਸਰਕਾਰ ਕਵੇ ਵੀ ਨਹੀਂ ਬਣਾਏ ਅਸੀਂ।
ਹੂੰ
ਸਰਕਾਰ ਨੂੰ ਚਾਹੀਦਾ ਹੱਕ ਆ, ਇਦੋਂ ਪਹਿਲਾਂ ਮਹੀਨਾ ਹਾੜ ਦੇ ਮਹੀਨੇ 'ਚ ਇਹਨੂੰ ਖਾਲਣਾ ਚਾਹੀਦਾ।
ਹੂੰ ਜਿਵੇਂ ਪੰਜਾਬ ਦੇ ਇੰਨੇ ਹੜ੍ਹ ਆਉਂਦੇ ਹਰ ਸਾਲ ਇੱਧਰ ਇਲਾਕੇ ਦੇ ਵਿੱਚ।
ਇਹ ਸਾਡਾ ਫਰੀਦਕੋਟ ਇਲਾਕਾ ਸਾਡਾ ਜੀ ਪਿੱਛੇ ਹੋ ਗਿਆ, ਸਾਡਾ ਫਰੀਦਕੋਟ ਇਲਾਕਾ ਨਾ ਬਹੁਤ ਹੀ ਪਿੱਛੇ ਚੱਲ ਰਿਹਾ।
ਹਾਂ ਹੂੰ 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 ਮਤਲਬ ਨਿੱਕੇ ਨਿੱਕੇ ਕੰਮ ਨਹੀਂ ਹੋ ਰਹੇ ਇੱਥੇ, ਹੋਰ ਕੀ ਹੋਣਾ।
ਅਸੀਂ ਸੌ ਅੱਗੇ ਆਉਣਾ ਸੀ ਪਰ ਪਿੱਛੇ ਆ ਰਿਹਾ। ਕਿਉਂ? ਕਾਰਨ ਕੰਮ ਜਦੋਂ ਆ ਸੇਮ ਨਾਲੇ ਨਹੀਂ ਖਾਲੇ ਗਏ, ਡਰੇਨ ਨਹੀਂ ਖਾਲੀ ਗਈ, ਹੋਰ ਕੀ ਖਾਲ ਦੇਣਗੇ?
ਹੂੰ ਹੂੰ
ਕੁਛ ਨਹੀਂ ਬਈ। ਇੱਥੇ ਨਹਿਰਾਂ ਬਣਦੀਆਂ, ਉਹ ਬਣਾਉਂਦੇ ਆ, ਐਂ ਕਰਦੇ ਜਿਉਂ ਕਰਦੇ ਆ। ਸਰਕਾਰ ਦਾ ਸਾਰਾ ਐਵੇਂ ਪੈਸਾ ਹੈ ਨਹੀਂ, ਪੈਸਾ ਹੈ ਨਹੀਂ। ਜੇ ਸਰਕਾਰ ਕੋਲੇ ਹੈ ਨਹੀਂ ਤੇ ਜ਼ਿਮੀਂਦਾਰ ਕੋਲੇ ਵੀ ਹੈ ਨਹੀਂ, ਜ਼ਿਮੀਂਦਾਰ ਕਿੱਥੋਂ ਖਾਲ ਦੂਗਾ ਇਹਨੂੰ ਲਾ ਲਾ ਟਰੈਕਟਰ?
ਹੂੰ ਹੂੰ ਜਿਵੇਂ ਹੋਰ ਥਾਵਾਂ ਤੇ ਪੈਸਾ ਲਾ ਰਹੀ ਹੈ ਸਰਕਾਰ, ਮਸ਼ਹੂਰੀਆਂ ਤੇ ਲੱਗ ਰਹੇ ਆ।
ਹੋਰ ਥਾਵਾਂ ਤੇ ਪੈਸਾ ਲਾ ਰਹੀ, ਇਹ ਤੇ ਕਿਉਂ ਨਹੀਂ ਲਾ ਰਹੀ ਆ?
ਹਾਂ ਬਿਲਕੁਲ, ਤਾਂ ਗੱਲਬਾਤ ਹੋਰ ਵੀ ਕਰਦੇ ਆ ਕਿਸਾਨਾਂ ਦੇ ਨਾਲ। ਬਾਈ, ਤੁਹਾਡੀ ਕਿੱਧਰ ਜ਼ਮੀਨ ਹੈ ਜੀ?
ਆ ਆਪਣੀ ਸਾਹਮਣੇ ਹੀ ਹੈ ਜ਼ਮੀਨ ਇੱਧਰ ਹੀ।
ਅੱਛਾ, ਇਹ ਵੀ ਤੁਹਾਡੀ ਇੱਧਰ ਹੀ ਹੈ, ਤੁਹਾਡੇ ਵੀ ਪਾਣੀ ਆ ਜਾਂਦਾ ਹੋਊ ਇੱਥੇ?
ਹਾਂਜੀ ਹਾਂ ਹਾਂ, ਵਾਪਸ ਆ ਜਾਂਦਾ ਨਾ ਇੱਥੋਂ।
ਹਾਂ ਹਾਂ
ਜੇ ਹੁਣ ਆ ਖਲਾਈ ਹੋਈ ਹੋਵੇ ਸਾਰੀ ਤਾਂ ਕੋਈ ਦਿੱਕਤ ਨਹੀਂ, ਫੇਰ ਕੋਈ ਦਿੱਕਤ ਨਹੀਂ ਆਉਂਦੀ।
ਹੂੰ
ਹੁਣ ਖਲਾਈ ਨਹੀਂ ਹੋਈ ਇਹਦੀ,
ਇਹ ਕੀ ਲੱਗਦਾ ਫਿਰ, ਜਿਵੇਂ ਹਿਮਾਚਲ ਵਾਲਾ ਤਾਂ ਹੜ੍ਹ ਹੁੜ ਆਏ ਹੋਏ, ਉਹਦੇ ਤਾਂ ਪਾਣੀ ਬੱਦਲ ਫਟੀ ਜਾਂਦੇ ਆ, ਤੁਹਾਡੇ ਬਿਨਾਂ ਬੱਦਲ ਫਟੇ ਆ ਜਾਣੇ ਹੜ੍ਹ ਤਾਂ?
ਬਿਨਾਂ ਬੱਦਲ ਫਟੇ ਆ ਜੀ, ਹੋਰ ਕੀ ਹੈ ਇਹ।
ਹੂੰ
ਹੋਰ ਦੇਖ ਲਓ ਇਹ ਸਾ, ਕਿਉਂਕਿ ਪਿੰਡਾਂ ਦਾ ਪਾਣੀ ਵੀ ਸਾਰਾ ਇਹਦੇ 'ਚ ਹੀ ਪੈਂਦਾ ਜੀ।
ਜੀ।
ਹਾਂ, A to Z ਸਾਰਾ ਪਿੰਡਾਂ ਦਾ ਪਾਣੀ ਇਹਦੇ 'ਚ ਪੈਂਦਾ। ਜੇ ਸਾਰੀ ਗਾਂਹ ਤੱਕ ਖਲਾਈ ਹੋਈ ਹੋਵੇ, ਪਹਿਲਾਂ ਇੱਧਰੋਂ ਖਲਾਈ ਕਰਨੀ ਚਾਹੀਦੀ ਹੈ।
ਹੂੰ
ਇਹ ਖਲਾਈ ਕਰਨ ਲੱਗਦੇ ਆ ਮਗਰਲੇ ਪਾਸੋਂ।
ਠੀਕ ਹੈ, ਉਦੋਂ ਉਹਨਾਂ ਦੇ ਪੈਸੇ ਮੁੱਕ ਜਾਂਦੇ ਹੋਣਗੇ ਗਾਹਾਂ ਵਾਲੇ।
ਹਾਂ, ਉਦੋਂ ਨੂੰ ਪੈਸੇ ਰਾਹ 'ਚ ਪੈਸੇ ਹੀ ਮੁੱਕ ਜਾਂਦੇ ਨੇ।
ਹਾਂ ਹਾਂ ਬਿਲਕੁਲ, ਤਾਂ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਬੰਨ ਇੱਥੋਂ ਟੁੱਟ ਕੇ ਜਦੋਂ ਜ਼ਮੀਨਾਂ ਵਿੱਚ ਇੱਥੋਂ ਪਾਣੀ ਪਿਆ ਬਾਈ ਜੀ ਕੱਲ। ਅੱਛਾ, ਇੱਥੋਂ ਢੱਕਣ ਲੱਗਿਆ, ਉਹ ਢੱਕਣ ਲੱਗਿਆ ਹੋਇਆ।
ਹਾਂ, ਇਧਰੋਂ ਪੁੱਠਾ ਇੱਧਰ ਨੂੰ ਜਾਂਦਾ ਸੀ, ਫਿਰ ਢੱਕਣ ਲਾਇਆ ਇਹ ਬਾਅਦ 'ਚ।
ਹਾਂ, ਹਾਂ, ਤਾਂ ਉਹ ਢੱਕਣ ਲੱਗਿਆ ਹੋਇਆ ਜਿਹੜਾ ਪਾਣੀ ਰੋਕਣ ਦੇ ਲਈ ਢੱਕਣ ਲਾਇਆ, ਪਰ ਜਿਹੜੇ ਹਾਲਾਤ ਹੈ ਉਹ ਬਹੁਤ ਮਾੜੇ ਹੈ। ਜ਼ਮੀਨ ਵੀ ਦੇਖ ਲਓ ਕਿ ਵੱਡੇ ਵੱਡੇ ਟੋਹੇ ਪੈ ਗਏ ਆ। ਉਹਦਾ ਕਾਰਨ ਹੈ ਕਿ ਜਿਹੜਾ ਪਾਣੀ ਜ਼ਿਆਦਾ ਹੈ, ਖਲਾਈ ਇਹਦੀ ਹੋ ਨਹੀਂ ਰਹੀ। ਕਹਿੰਦੇ ਕਿ ਬਰਸਾਤਾਂ ਦਾ ਮੌਸਮ, ਹਾਲੇ ਬਰਸਾਤਾਂ ਸ਼ੁਰੂ ਹੋਈਆਂ ਨੇ, ਆਉਣ ਵਾਲੇ ਦਿਨਾਂ ਵਿੱਚ ਜਿਹੜੇ ਹੜ੍ਹ ਦੇ ਹਾਲਾਤ ਆ ਉਹ ਪੰਜਾਬ ਵਿੱਚ ਵੀ ਬਣ ਸਕਦੇ ਆ, ਕਿਉਂਕਿ ਹਿਮਾਚਲ ਵਰਗਿਆਂ ਸੂਬਿਆਂ ਵਿੱਚ ਤਾਂ ਬੱਦਲ ਫਟ ਰਹੇ ਆ, ਕੁਦਰਤ ਉੱਦਾਂ ਦੀ ਆ, ਪਰ ਇੱਥੇ ਬਿਨਾਂ ਬੱਦਲ ਫਟੇ ਥੋੜ੍ਹਾ ਜਿਹਾ ਕੱਲ੍ਹ ਮੀਂਹ ਪਿਆ, ਉਹਦੇ ਨਾਲ ਹੀ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਭਰ ਗਈਆਂ, ਝੋਨਾ ਜਿਹੜਾ ਉਹ ਨੁਕਸਾਨਿਆ ਗਿਆ। ਤੇ ਆਉਣ ਵਾਲੇ ਦਿਨਾਂ ਵਿੱਚ ਕਹਿੰਦੇ ਜੇਕਰ ਨਾ ਇਹਦੀ ਸਫਾਈ ਹੋਈ, ਨਾ ਖਲਾਈ ਹੋਈ, ਤਾਂ ਹਾਲਾਤ ਬਹੁਤ ਮਾੜੇ ਹੋਣਗੇ। ਪੰਜ ਤੋਂ ਸੱਤ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਹਜ਼ਾਰਾਂ ਕਿੱਲਿਆਂ ਨੂੰ ਇਹ ਪ੍ਰਭਾਵਿਤ ਕਰੂਗੀ ਜੇਕਰ ਨਾ ਇਹਦੀ ਸਫਾਈ ਹੋਈ। ਬਾਈ ਜੀ, ਤੁਹਾਡੀ ਜ਼ਮੀਨ ਕਿੱਧਰ ਹੈ ਜੀ?
ਆਪਣੀ ਤਾਂ ਯਾਰ ਮੈਂ ਤਾਂ ਕੰਮ ਤੇ ਲੱਗਾ।
ਕੰਮ ਕਰਦੇ ਹੋ? ਹਾਂ, ਮਤਲਬ ਕੀ ਹਾਲਾਤ ਹੁੰਦੇ ਜਦੋਂ ਮੀਂਹ ਪੈਂਦਾ, ਫਿਰ ਕੀ ਹਾਲਾਤ ਹੁੰਦੇ ਇੱਥੇ?
ਬਹੁਤ ਬੁਰਾ ਹਾਲ ਜੀ।
ਹਾਂ,
ਕੰਮ ਕਰਨ ਨੂੰ ਜੀ ਨਹੀਂ ਕਰਦਾ, ਵਾਹਣ 'ਚ ਪਾਣੀ ਬਹੁਤ ਆ ਜਾਂਦਾ।
ਪਾਣੀ ਆ ਜਾਂਦਾ, ਪਾਣੀ ਵੀ ਗੰਦਾ ਹੁੰਦਾ ਉਹ ਸੀਵਰੇਜ ਵਾਲਾ, ਛੱਪੜਾਂ ਵਾਲਾ।
ਹਾਂਜੀ ਹਾਂਜੀ, ਬਹੁਤ ਜੋਕਾ ਚੱਕਣ। ਹਾਂ, ਸਮਾਂ ਮਾੜਾ ਹੁੰਦਾ, ਮੁਸ਼ਕ ਮਾਰਦਾ।
ਹੂੰ ਮੁਸ਼ਕ ਮਾਰਦਾ।
ਹਾਂਜੀ।
ਬਿਲਕੁਲ। ਹਾਂ ਬਾਈ, ਕੀ ਲੱਗਦਾ ਫਿਰ ਸਫਾਈ ਹੁਣ ਕਰੂ ਸਰਕਾਰ? ਗੱਲਬਾਤ ਕੀਤੀ ਪ੍ਰਸ਼ਾਸਨ ਲੋਕ ਕਹਿੰਦੇ ਪੈਸਾ ਹੈ ਨਹੀਂ, ਕਦੋਂ ਕਰਾਂਗੇ ਕਹਿੰਦੇ।
ਬਈ ਗੱਲਬਾਤ ਗਏ ਸੀ ਸਾਰਾ ਜੀ ਕਰਕੇ ਆਏ ਆ, ਕੋਈ ਗੱਲ ਨਹੀਂ ਸੁਣਦਾ, ਕਹਿੰਦੇ ਜੀ ਪੈਸੇ ਹੈ ਨਹੀਂਗੇ ਤੇ ਕੋਈ ਕਿਸੇ ਦੀ ਗੱਲ ਨਹੀਂ ਸੁਣ ਰਹੀ।
ਹਾਂ ਹੂੰ
ਬਹੁਤ ਅੱਜ ਤੋਂ ਦਸ ਪੰਦਰਾਂ ਦਿਨ ਬਾਰਿਸ਼ ਤੋਂ ਪਹਿਲਾਂ ਹੀ ਮੰਨ ਕੇ ਚੱਲ ਗੇੜੇ ਕੱਢੇ ਆ ਵੀ ਬਾਰਿਸ਼ਾਂ ਆ ਗਈਆਂ ਤਾਂ ਮੁੜ ਕੇ ਦਿੱਕਤ ਆਊਗੀ, ਤੇ ਉਹਨਾਂ ਨੇ ਕੋਈ ਕਿਸੇ ਦੀ ਗੱਲ ਨਹੀਂ ਸੁਣੀ ਵੀ।
ਹੂੰ ਹਾਂ ਹੂੰ ਹੂੰ ਜਦੋਂ ਹੜ੍ਹ ਆ ਜਾਂਦੇ ਆ ਫਿਰ ਸਰਕਾਰ ਕਹਿੰਦੀ ਅਸੀਂ ਜਾਇਜ਼ਾ ਲੈ ਰਹੇ ਹਾਂ, ਬਾਅਦ ਚ ਲੈ ਲੈਂਦੇ ਜਾਇਜ਼ਾ।
ਹਾਂਜੀ ਹਾਂਜੀ, ਫੇਰ ਬਾਅਦ ਚ ਹਾਲ ਪੁੱਛਣ ਦਾ ਕੀ ਫਾਇਦਾ ਜੀ, ਜਦੋਂ ਪਹਿਲਾਂ ਹੁਣ ਹਜੇ ਤਾਂ ਘੰਟੇ ਦੋ ਪਿਆ ਮੀਂਹ ਜੀ, ਜੇ ਜ਼ਿਆਦੇ ਆ ਗਿਆ, ਬਾਕੀ ਆਸੇ ਪਾਸੇ ਸਾਰਿਆਂ ਦਾ ਇਹਦੇ ਵਿੱਚ ਪਾਣੀ ਪਾਇਆ ਹੋਇਆ, ਉਹਨਾਂ ਦੀ ਸਫਾਈ ਕਰਕੇ ਇਹ ਚ ਪਾਤਾ।
ਹੂੰ ਹੂੰ ਜੀ ਜੀ
ਇਹ ਮੇਨ ਡਰੇਨ ਆ, ਇਹਦੀ ਕੋਈ ਸਫਾਈ ਨਹੀਂ।
ਹੂੰ
ਨਾਲੇ ਮੇਨ ਸੜਕ ਤੇ ਹਰ ਇੱਕ ਅਫਸਰ ਲੰਘਦਾ, ਹਰ ਇੱਕ ਹਰ ਇੱਕ ਨੂੰ ਪਤਾ ਵੀ ਇਹ ਮੰਨ ਕੇ ਚਲੋ ਵੀ ਇਹ ਚ ਕੇਲੀ ਬਹੁਤ ਜ਼ਿਆਦੇ ਆ, ਪਰ ਫਿਰ ਵੀ ਕੋਈ ਦੇਖ ਨਹੀਂ ਰਿਹਾ ਜੀ, ਕੋਈ ਸੱਦੇ ਤੇ ਵੀ ਨਹੀਂ ਆ ਰਿਹਾ।
ਹੂੰ ਹੂੰ ਹੂੰ
ਆ ਕੇ ਦੇਖ ਕੇ ਹੀ ਜਾਣ ਵੀ ਕੀ ਆ, ਸਾਨੂੰ ਖਾਲਣ ਦੀ ਬਾਅਦ ਦੀ ਗੱਲ, ਦੇਖਣ ਨਿੱਤ ਲੰਘਦੇ ਆ, ਕੋਈ ਕਿਸੇ ਦੀ ਗੱਲ ਨਹੀਂ,
ਹੂੰ ਹੂੰ ਜਿਵੇਂ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਵੀ ਮੈਂ ਕਿਸਾਨ ਆ, ਫਿਰ ਉਹਨੂੰ ਪਤਾ ਨਹੀਂ ਵੀ ਆਹ ਕੁਝ ਕਰਨਾ ਹੁੰਦਾ ਕੰਮ ਇਦਾਂ ਦਾ।
ਨਿੱਤ ਇੱਥੋਂ ਦੀ ਲੰਘ ਜਾਂਦੇ ਆ ਜੀ, ਕੋਈ ਕਿਸੇ ਨੂੰ ਅੱਕ ਕੇ ਆ ਉਹ ਤੁਹਾਡੇ ਆਵਾਜ਼ ਉਠਾ ਉਠਾ ਰਹੇ ਆ ਜੀ।
ਦੋ ਸਾਲ ਪਹਿਲਾਂ ਤਾਂ ਖਲਾਈ ਹੋ ਜਾਂਦੀ ਸੀ,
ਹੁਣ ਖਲਾਈ ਦਾ ਕੋਈ ਹੈ ਹੀ ਨਹੀਂਗਾ ਜੀ।
ਹਰੇਕ ਸਾਲ ਹੁੰਦੀ ਰਹੀ ਆ, ਦੋ ਸਾਲ ਹੋ ਗਏ ਖਲਾਈ ਨਹੀਂ ਹੋਈਗੀ।
ਥਾਂ ਥਾਂ ਤੇ ਕਿਸਾਨ ਭੱਜੇ ਫਿਰਦੇ ਆ ਜੀ, ਕਿਸ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਹੂੰ ਹੂੰ ਸੁਣਵਾਈ ਕੋਈ ਨਹੀਂ,
ਜਿਹੜਾ ਕੰਮ ਅੱਜ ਤੋਂ ਮਹੀਨਾ ਪਹਿਲਾਂ ਹੋਣਾ ਸੀ, ਉਹ ਮੌਕੇ ਤੇ ਅੱਜ ਵੀ ਕਹਿ ਰਹੇ ਹਾਂ ਅਸੀਂ ਵੀ ਕਰ ਦਿਓ, ਅਸੀਂ ਬਚ ਜਾਂਗੇ, ਹਾਲੇ ਵੀ ਨਹੀਂ ਇਹ ਗੱਲ ਕੋਈ ਇਹਦੀ ਸੁਣ ਰਹੀ ਕੋਈ।
ਹਾਲੇ ਵੀ ਨਹੀਂ ਕਰ ਰਹੇ। ਹੂੰ
ਤੁਸੀਂ ਦੇਖੋਗੇ ਪਾਣੀ ਦੋ ਘੰਟਿਆਂ ਦੇ ਨਾਲ ਸਾਡਾ ਮੰਦਾ ਹਾਲ ਹੋ ਗਿਆ ਜੀ। ਇਸ ਤੋਂ ਬਾਅਦ ਜੇ ਕੋਈ ਬਾਰਿਸ਼ ਰਾਤ ਨੂੰ ਵੀ ਆ ਸਕਦੀ ਆ ਜੇ ਬੱਦਲ ਪਿਆ ਜੀ, ਤੇ ਉਸ ਤੋਂ ਬਾਅਦ ਤਾਂ ਹਾਲ ਮੰਦੇ ਹੋਣੇ ਹੀ ਹੋਣੇ ਆ ਜੀ।
ਹੂੰ ਬਿਲਕੁਲ। ਹੂੰ ਹਜੇ ਤਾਂ ਮਹੀਨਾ ਸਾਉਣ ਦਾ ਆਉਣਾ, ਸਾਉਣ ਦੇ ਮਹੀਨੇ ਤਾਂ ਬਾਰਿਸ਼ਾਂ ਪੈਣੀਆਂ।
ਹਾਂਜੀ ਹਾਂਜੀ, ਇਹ ਤੋਂ ਗਾਂਹ ਤਾਂ ਬਾਰਿਸ਼ਾਂ ਵਧਣੀਆਂ ਜੀ, ਹਜੇ ਹੋਣੀ ਨਹੀਂ।
ਹੂੰ
ਪਾਣੀ ਦੋ ਘੰਟਿਆਂ ਦੇ ਮੀਂਹ ਦਾ ਨਹੀਂ ਸਾਂਭ ਰਿਹਾ ਜੀ, ਤੇ ਉਸ ਤੋਂ ਬਾਅਦ ਦੇਖੋ ਜੀ ਕੀ ਮੰਦਾ ਹਾਲ ਹੀ ਹੋਣਾ ਜੀ।
ਬਿਲਕੁਲ।
ਐ ਨਾ ਕਿਸਾਨ ਹਰ ਇੱਕ ਥਾਂ ਥਾਂ ਤੇ ਭੱਜ ਕੇ ਜਾਏ, ਅਸੀਂ ਜਾ ਕੇ ਦੇਖ ਲਿਆ ਜੀ। ਕੋਈ ਕਿਸੇ ਨੇ ਕੋਈ ਕਹਿੰਦਾ ਜੀ ਇਹਦੇ ਪੈਸੇ ਨਹੀਂ ਸਾਨੂੰ, ਐਮ ਐਲ ਏ ਸਾਹਿਬ ਕੋਲੇ ਵੀ ਜਾ ਕੇ ਆਏ ਆ, ਉਹਨਾਂ ਦੇ ਪੈਸੇ ਹੀ ਸਾਡੇ ਕੋਲੇ ਹੈ ਨਹੀਂਗੇ ਖਲਾਈ ਦੇ, ਪੈਸੇ ਨਹੀਂ ਪਏ ਸਾਨੂੰ, ਅਸੀਂ ਕਿੱਥੋਂ ਖਾ ਲਈਏ ਜੀ।
ਅੱਛਾ, ਪੈਸੇ ਨਹੀਂ ਕਹਿੰਦੇ। ਤੇ ਫਿਰ ਜੇ ਇਹਨਾਂ ਕੋਲੇ ਖਲਾਈ ਦੇ ਪੈਸੇ ਹੈ ਨਹੀਂ ਕਿ ਕੱਲ੍ਹ ਨੂੰ ਨੁਕਸਾਨ ਹੋ ਗਿਆ ਫੇਰ ਕੀ ਦੇਣਗੇ ਤੁਹਾਨੂੰ?
ਹਾਂਜੀ, ਤੇ ਫਿਰ ਫਿਰ ਬਾਅਦ ਚ ਮੰਨ ਕੇ ਚੱਲ ਊਂ ਵੈਸੇ ਕੀ ਕਹਿਣ ਦਾ ਫਾਇਦਾ ਜੀ ਵੀ ਐਂ ਕਿਸਾਨ ਦਾ ਆਹ ਕਰਦੇ ਆ, ਉਹ ਕਰਦੇ ਆ।
ਹੂੰ
ਸਾਡਾ ਮੇਨ ਕੰਮ ਖੇਤੀ ਆ ਮੁੱਦਾ ਜੀ, ਇਹਨੂੰ ਸੰਭਾਲਣ ਜੀ।
ਹੂੰ ਬਿਲਕੁਲ। ਹੂੰ
ਅਸੀਂ ਤਾਂ ਉਹ ਦੇਖ ਹੀ ਰਿਹਾ ਜੀ, ਜੇ ਤਾਂ ਹੋਵੇ ਆਪਦਾ ਕੰਮ ਸਾਡਾ ਅਸੀਂ ਆਪ ਵੀ ਕਰ ਦਈਏ, ਇਹ ਸਰਕਾਰ ਦਾ ਕੰਮ ਆ ਜੀ, ਸਰਕਾਰ ਕਰੇ ਇਹਨੂੰ।
ਜੀ, ਹੂੰ
ਕਿੰਨੇ ਜਾਣੇ ਖੜੇ ਆ ਇੱਥੇ, ਮੰਨ ਕੇ ਦੇਖੋ ਜੀ, ਗਾਂਹ ਨੂੰ ਦੇਖੋਗੇ ਪਾਣੀ ਡੁੱਬੇ ਪਏ ਆ ਝੋਨੇ।
ਬਿਲਕੁਲ ਬਿਲਕੁਲ। ਹਾਂ, ਤਾਂ
ਸਰਕਾਰ ਦਾ ਕੰਮ ਆ, ਸਰਕਾਰ ਨੂੰ ਕਰਨਾ ਚਾਹੀਦਾ। ਬਾਅਦ ਚ ਕੀ ਫਾਇਦਾ ਜੀ, ਆ ਕੇ ਪੁੱਛਣਗੇ ਹਾਂਜੀ ਤੁਹਾਡਾ ਕੀ ਹੋ ਗਿਆ ਜੀ, ਕੀ ਹੋ ਗਿਆ, ਅੱਗੇ ਵੀ ਐਂ ਕਰਕੇ ਸਾਰ ਦੇਣਾ ਜੀ ਉਹਨਾਂ ਨੇ।
ਹੂੰ ਬਿਲਕੁਲ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਇੱਥੋਂ ਡਰੇਨ ਦਾ ਗਿਆ ਹੋਇਆ, ਕਿਉਂਕਿ ਇਹਦੀ ਸਫਾਈ ਨਹੀਂ ਹੋ ਰਹੀ, ਖਲਾਈ ਨਹੀਂ ਹੋ ਰਹੀ। ਜਿਹੜੀ ਕੇਲੀ ਹੈ ਉਹ ਵਿੱਚ ਵੱਡੇ ਪੱਧਰ ਤੇ ਖੜੀ ਆ। ਅੱਗੋਂ ਜਾ ਕੇ ਦੇਖੋਗੇ ਤਾਂ ਅੱਗੇ ਤਸਵੀਰ ਦੇ ਵਿੱਚ ਜਿਹੜੀ ਜ਼ਮੀਨਾਂ ਦੇ ਨਾਲ ਬਿਲਕੁਲ ਮਿਲਿਆ ਹੋਇਆ ਡਰੇਨ ਇੰਨਾ ਨੱਕੋ ਨੱਕ ਭਰਿਆ ਹੋਇਆ, ਜਿਹੜਾ ਸਾਰਾ ਗੰਦਾ ਪਾਣੀ ਹੈ ਉਹ ਸਾਰਾ ਜ਼ਮੀਨਾਂ ਦੇ ਵਿੱਚ ਜਾਂਦਾ ਹੈ ਤੇ ਨੁਕਸਾਨ ਕਰਦਾ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਦਾ। ਜਿਹੜਾ ਉਹ ਵਾਹਣ ਦੇਖ ਰਹੇ ਹੋ ਸਾਹਮਣੇ, ਉਹ ਵਾਹਣ ਸਾਰਾ ਇਸੇ ਗੰਦੇ ਪਾਣੀ ਦੇ ਨਾਲ ਭਰਿਆ ਹੋਇਆ। ਹਜ਼ਾਰਾਂ ਕਿੱਲੇ ਦਾ ਨੁਕਸਾਨ ਆ ਜਿਹੜਾ ਉਹ ਕੱਲ੍ਹ ਇੱਕ ਘੰਟਾ ਮੀਂਹ ਨੇ ਕਰ ਦਿੱਤਾ। ਇਹਨਾਂ ਦਾ ਕਹਿਣਾ ਕਿ ਜੇਕਰ ਹੋਰ ਮੀਂਹ ਪੈਂਦਾ ਤਾਂ ਸਾਡੀ ਸਾਰੀ ਜ਼ਮੀਨ ਹੈ ਜਿਹੜੀ ਉਹ ਤਬਾਹ ਹੋ ਜੂ, ਫਸਲ ਜਿਹੜੀ ਸਾਰੀ ਹੈ ਝੋਨੇ ਦੀ ਉਹ ਤਬਾਹ ਹੋ ਜਾਵੇਗੀ ਜੇਕਰ ਇੱਕ ਦੋ ਮੀਂਹ ਹੋਰ ਆ ਗਏ ਤੇ ਜੇਕਰ ਸਰਕਾਰ ਨੇ ਸਫਾਈ ਨਾ ਕਰਵਾਈ। ਤਾਂ ਉਮੀਦ ਕਰਦੇ ਹਾਂ ਸਰਕਾਰ, ਇਹ ਇੱਕ ਡਰੇਨ ਦੀ ਗੱਲ ਕੀਤੀ ਹੈ ਪਰ ਪੰਜਾਬ ਦੇ ਕਈ ਡਰੇਨ ਨੇ ਜਿਨ੍ਹਾਂ ਦੇ ਹਾਲਾਤ ਆਹ ਨੇ, ਇਸੇ ਤਰੀਕੇ ਨਾਲ ਉਹ ਭਰੇ ਹੋਏ ਨੇ, ਸਫਾਈ ਨਹੀਂ ਹੋ ਰਹੀ। ਤਾਂ ਜੇ ਉਹ ਹੋਊਗੀ ਤਾਂ ਹੀ ਜਿਹੜੇ ਹੜ੍ਹ ਹੈ ਉਹ ਰੁਕਣਗੇ ਤੇ ਹਜ਼ਾਰਾਂ ਕਰੋੜਾਂ ਰੁਪਏ ਦਾ ਨੁਕਸਾਨ ਆ ਜਿਹੜਾ ਉਹ ਰੁਕ ਸਕੇਗਾ। ਤਾਂ ਉਮੀਦ ਕਰਦੇ ਹਾਂ ਸਰਕਾਰ ਇਸ ਵੱਲ ਧਿਆਨ ਦੇਊਗੀ, ਜਿਹੜੇ ਕੰਮ ਹੈ ਜਿਹੜਾ ਹੁਣੇ ਤੁਰੰਤ ਕਰਨ ਵਾਲਾ ਕੰਮ ਹੈ ਉਸ ਨੂੰ ਕਰੂਗੀ। ਤਾਂ ਸਰਕਾਰ ਨੂੰ ਵਾਰ-ਵਾਰ ਇਹੀ ਬੇਨਤੀ ਹੈ ਕਿਸਾਨਾਂ ਦੀ ਵੀ ਕਿ ਇਸ ਨੂੰ ਸਫਾਈ ਇਹਦੀ ਹੈ ਕੀਤੀ ਜਾਵੇ। ਤਾਂ ਦੇਖਦੇ lok awaz tv, ਧੰਨਵਾਦ।